ਗੁਡਰਿयों के पास गए पिता परमेश्वर, वचन में लिखा बहुत सा चानन उनके पास, उनके आसपास हो चुका था, क्योंकि यहोवा तेरा तेज तेरे स्वर्गदूतों के अंदर है। वैसे ही मेरे पिता, इस जगह पे, इस खुदावंदा प्रभु हसीन तेरी हजूरी में प्रकाश हो चुका मेरे खुदा, तेरा स्वर्ग खुल चुका है मेरे खुदावंद प्रभु। तो हम धन्यवाद करते हैं पिता आज की खुदा मीटिंग्स के लिए पिता, को जो तूने पिता परमेश्वर हमें सभी को मौका दिया कि हम तेरी हजूरी में बैठकर तेरी आराधना करें। और जितने लोग मेरे पिता परमेश्वर खुदावंद हमारे साथ लाइव जुड़े मेरे खुदा, उनकी जिंदगी को खुदा तू ब्लेस करे, उनके जीवनों को तू आशीष करे, उनके मन को तू आशीष करे मेरे खुदा। जो तेरे बच्चों ने भजन गाए पिता, तुझे स्वर्ग में कबूल हो। तेरे कलाम में लिखा, ऊंचे सुर से यहोवा की उस्तत करो। मेरे खुदावंद प्रभु, हम तेरी ऊंचे सुर से आराधना की अब समां आ चुका कि मेरे खुदावंद प्रभु, तेरे जिउंदे और पाक वचन को समझने के लिए मेरे खुदावंद प्रभु, सभी के साथ खुदावंद प्रभु हम जुड़कर इस वचन को शेयर कर सकें। और ये वचन तेरी ओर से हो, तेरे वचन में लिखा, बोलने वाला आप नहीं, पिता का स्वर्गीय आत्मा होगा जो आपको मेरी ओर से दिया जाएगा। तो यहोवा, आज का वचन तेरे आत्मा के द्वारा दिया जाए, सुनने वालों पर तेरी आशीष हो। और जितने जन खुदावंद प्रभु हमें लाइव देख रहे हैं, वो भी ब्लेस हो, जो जहां मौजूद है उनको भी आशीष मिले। वे प्रार्थना हमारे मुक्तिदाता प्रभु यीशु के जीवित और सामर्थी सामर्थी नाम में मांगते हैं। सब बोलो आमीन।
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 आमीन। सो प्रभु के वचन में से आज छोटा सा एक हिस्सा हम पढ़ेंगे। धन्यवाद प्रभु यीशु के नाम की महिमा हो, क्योंकि खुदा के कलाम में जो आज का हिस्सा हम पढ़ेंगे, वो यहोवा की उस्तत के द्वारा ਰਸੂਲਾਂ ਦੇ ਕਰਤੱਬ। ਸੋ हम पवित्र आत्मा के इस ਸੋ ਅਸੀਂ ਅੱਜ ਦਾ ਵਚਨ ਪੜ੍ਹਾਂਗੇ ਰਸੂਲਾਂ ਦੇ ਕਰਤੱਬ, ਸੋ ਉਹਦਾ 2 ਅਧਿਆਇ, ਸੋ ਉਹਦੀ ਅਸੀਂ 14 ਤੇ 15 ਆਇਤ ਨੂੰ ਖੁਦਾ ਦੇ ਕਲਾਮ ਦੇ ਵਿੱਚੋਂ ਪੜ੍ਹਾਂਗੇ ਪਵਿੱਤਰ ਆਤਮਾ ਦੇ ਬਾਰੇ। ਜ਼ੋਰ ਸੇ ਬੋਲੋ ਹਾਲੇਲੂਇਆ।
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 ਕਲਾਮ 'ਚ ਲਿਖਿਆ ਕਿ ਜਦੋਂ ਕਾਫੀ ਪਰਮੇਸ਼ਵਰ ਦੇ ਬੇਟੇ ਬੇਟੀਆਂ ਇੱਕ ਜਗ੍ਹਾ ਤੇ, ਇੱਕ ਸਥਾਨ ਤੇ ਇਕੱਠੇ ਹੋਏ ਸੀ, ਉਸ ਸਮੇਂ ਦੀ ਗੱਲ ਆ ਜਦੋਂ ਖੁਦਾਵੰਦ ਯੀਸ਼ੂ ਮਸੀਹ ਸਵਰਗ ਵਿੱਚ ਚਲੇ ਗਏ ਔਰ ਉਸ ਤੋਂ ਬਾਅਦ ਉਹਦੇ ਚੇਲੇ ਇੱਕ ਘਰ ਦੇ ਵਿੱਚ ਇੱਕ ਸਥਾਨ ਤੇ ਇਕੱਠੇ ਬੈਠ ਕੇ ਤੇ ਰਾਤ ਦੇ ਵਿੱਚ ਕੀ ਕਰ ਰਹੇ ਹੋ? ਪ੍ਰਾਰਥਨਾ ਕਰ ਰਹੇ। ਹਾਲੇਲੂਇਆ।
ਲਿਖਿਆ ਪ੍ਰਾਰਥਨਾ ਕਰ ਰਹੇ ਆ ਤੇ ਬਹੁਤ ਲੋਕ, ਜਦੋਂ ਉਹ ਘਰ ਪਵਿੱਤਰ ਆਤਮਾ ਦੇ ਨਾਲ ਭਰ ਗਿਆ, ਪਵਿੱਤਰ ਆਤਮਾ ਦੇ ਨਾਲ ਉਸ ਘਰ ਦੇ ਉੱਤੇ ਇੱਕ ਸ਼ਕਤੀ, ਇੱਕ ਸਾਮਰਥ ਉਤਰੀ, ਤੋ ਉਹ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਬੋਲਣ ਲੱਗੇ। ਤੇ ਲਿਖਿਆ ਬਹੁਤ ਲੋਕਾਂ ਨੇ ਉੱਠ ਕੇ ਕਿਹਾ ਵੀ ਇਹ ਲੋਕ ਸਵੇਰੇ ਸਵੇਰੇ ਉੱਠ ਕੇ ਕੀ ਕਰ ਰਹੇ ਆ? ਰੌਲਾ ਪਾ ਰਹੇ ਆ, ਸ਼ਰਾਬ ਪੀਤੀ ਹੋਈ ਹੈ ਇਹਨਾਂ ਨੇ, ਤਾਂ ਇਹ ਤੜਕੇ ਹੀ ਉੱਠ ਕੇ ਰੌਲਾ ਪਾਉਣ ਲੱਗ ਪਏ ਆ। ਲੇਕਿਨ ਕਲਾਮ 'ਚ ਲਿਖਿਆ ਕਿ ਹਰ ਇੱਕ ਦੇ ਉੱਤੇ ਜਦੋਂ ਪਵਿੱਤਰ ਆਤਮਾ, ਜਦੋਂ ਅਸੀਂ 2 ਦੀ 1 ਤੇ 2 ਤੇ 3 ਆਇਤ ਨੂੰ ਪੜ੍ਹਦੇ, ਲਿਖਿਆ ਉਹ ਆਪੋ ਆਪਣੀ ਭਾਸ਼ਾ ਦੇ ਵਿੱਚ ਕੀ ਬੋਲਣ ਲੱਗੇ? ਬੋਲੀਆਂ ਬੋਲਣ ਲੱਗੇ। ਹਾਲੇਲੂਇਆ। ਪੰਜਾਬੀ ਵੀ ਬੋਲ ਰਿਹਾ, ਅਰਬੀ ਵੀ ਬੋਲ ਰਿਹਾ ਵਾ, ਤੋ ਜੈਨੀ ਵੀ ਬੋਲ ਰਿਹਾ ਵਾ, ਔਰ ਜੋ ਵੀ ਜਿੰਨੇ, ਜਿੱਦਾਂ ਕਿ ਸਾਡੇ ਇੰਡੀਆ ਦੇ ਅੰਦਰ ਕਾਫੀ ਬੋਲੀਆਂ ਨੇ, ਜਿੱਥੇ ਜਿੱਥੇ ਸਥਾਨ ਦੇ ਵਿੱਚ ਆ, ਹਰ ਇਨਸਾਨ ਆਪ ਆਪਣੀ ਲੈਂਗੁਏਜ ਆਪਣੇ ਸਥਾਨ ਦੇ ਹਿਸਾਬ ਨਾਲ ਬੋਲਦਾ ਹੈ। ਤੋ ਹਿੰਦੀ, ਮਰਾਠੀ, ਤੋ ਇਹ ਸਾਰਾ ਕੁਝ ਬੋਲ ਰਹੇ ਆ, ਜਿਵੇਂ ਕਿ ਇੰਡੀਆ ਦੇ ਵਿੱਚ ਆ। ਤੇ ਇਹ ਕਿਸ ਜਗ੍ਹਾ ਦੀ ਗੱਲ ਆ? ਇਜ਼ਰਾਈਲ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਭਾਸ਼ਾ ਤੇ ਇੱਕ ਗੱਲ ਕਰਨੀ ਹੈ ਛੋਟੀ ਜਿਹੀ ਕਿ ਜਿਹੜਾ ਵੀ ਇਨਸਾਨ ਜਿਸ ਵੀ ਸਥਾਨ ਤੇ ਰਹਿ ਰਿਹਾ, ਅੱਜ ਕੋਈ ਇਹ ਨਹੀਂ ਕਹਿ ਸਕਦਾ ਅਸੀਂ ਯਿਸੂ ਨੂੰ ਨਹੀਂ ਜਾਣਦੇ। ਆਮੀਨ। ਅੱਜ ਕੋਈ ਇਹ ਨਹੀਂ ਕਹਿ ਸਕਦਾ ਅਸੀਂ ਯਿਸੂ ਮਸੀਹ ਨੂੰ ਜਾਂ ਪਵਿੱਤਰ ਆਤਮਾ ਨੂੰ ਜਾਣਦੇ ਨਹੀਂ ਹੈ। ਚਾਹੇ ਉਹ ਕਿਸੇ ਵੀ ਕੋਨੇ ਦੇ ਅੰਦਰ, ਕਿਸੇ ਵੀ ਭਾਸ਼ਾ ਦਾ ਆਦਮੀ, ਕਿਸੇ ਵੀ ਜਾਤ ਨਾਲ ਸੰਬੰਧ ਕਿਉਂ ਨਹੀਂ ਰੱਖਦਾ, ਹਰ ਇੱਕ ਕੋਈ ਪਵਿੱਤਰ ਆਤਮਾ ਨੂੰ ਜਾਣਦਾ। ਕੁਝ ਪਵਿੱਤਰ ਆਤਮਾ ਦਾ ਮਜ਼ਾਕ ਉਡਾ ਰਿਹਾ ਤੇ ਕੁਝ ਪਵਿੱਤਰ ਆਤਮਾ ਨੂੰ ਰਿਸਪੈਕਟ ਕਰ ਰਿਹਾ ਤੇ ਪਵਿੱਤਰ ਆਤਮਾ ਉਹਨਾਂ ਦੇ ਜੀਵਨ 'ਚ ਕੰਮ ਕਰ ਰਹੀ ਹੈ। ਜ਼ੋਰ ਸੇ ਬੋਲੋ ਹਾਲੇਲੂਇਆ।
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 ਅੱਜ ਪਵਿੱਤਰ ਆਤਮਾ ਨੂੰ ਸਮਝਣਾ ਆ। ਹਾਲੇਲੂਇਆ। ਅੱਜ ਦਾ ਥੀਮ ਆ ਕਿ ਪਵਿੱਤਰ ਆਤਮਾ ਨੂੰ ਸਮਝਣਾ ਆ। ਕੀ ਆ? ਪਵਿੱਤਰ ਆਤਮਾ ਨੂੰ ਸਮਝਣਾ।
ਸਮਝਣਾ।
ਪਵਿੱਤਰ ਆਤਮਾ ਕਿਸੇ ਵੀ ਬੋਲੀ ਦੇ ਵਿੱਚੋਂ ਦੀ ਆ ਸਕਦੀ ਹੈ, ਕਿਸੇ ਵੀ ਲੈਂਗੁਏਜ ਦੇ ਵਿੱਚੋਂ ਦੀ ਆ ਸਕਦੀ ਹੈ, ਕਿਸੇ ਵੀ ਇੱਕ ਤੁਹਾਡੇ ਵਿੱਚ ਜੋ ਪਰਮੇਸ਼ਵਰ ਦਾ ਇੱਕ ਆਇਤ ਦੇ ਮੀਨਿੰਗ ਦਾ ਜਦੋਂ ਤੁਹਾਨੂੰ ਪਤਾ ਲੱਗ ਗਿਆ, ਉਹਦੇ ਵਿੱਚ ਖੁਦਾ ਦਾ ਸ਼ਬਦ, ਉਹਦੀ ਸਾਮਰਥ ਆ, ਉਹਦੇ ਵਿੱਚੋਂ ਦੀ ਤੁਹਾਨੂੰ ਪਵਿੱਤਰ ਆਤਮਾ ਆ ਸਕਦੀ ਹੈ। ਲਿਖਿਆ ਜਦੋਂ ਪਤਰਸ ਪ੍ਰਚਾਰ ਕਰਦਾ ਸੀ ਤੇ ਲੋਕ ਜਦੋਂ ਵਚਨ ਸੁਣਦੇ ਸੀ ਤੇ ਬਹੁਤ ਲੋਕਾਂ ਨੂੰ ਵਚਨ ਸੁਣਦਿਆਂ ਹੀ ਪਵਿੱਤਰ ਆਤਮਾ ਆਂਦਾ ਸੀ। ਜ਼ੋਰ ਸੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਕੁਝ ਲੋਕ ਆ ਜੋ ਸੰਸਾਰ ਦੇ ਵਿੱਚ ਹਜੇ ਤੱਕ ਕਿ ਉਹ ਖੁਦਾ ਨੂੰ ਜਾਣਦੇ ਆ, ਲੇਕਿਨ ਉਹ ਪਵਿੱਤਰ ਆਤਮਾ ਨੂੰ ਪਸੰਦ ਨਹੀਂ ਕਰਦੇ। ਤੇ ਜਦੋਂ ਪਵਿੱਤਰ ਆਤਮਾ ਨੂੰ ਅਸੀਂ ਪਸੰਦ ਹੀ ਨਹੀਂ ਕਰਦੇ, ਸਾਡੇ ਕੋਲ ਆਵੇਗਾ ਕਿੱਦਾਂ? ਹਾਂ ਕਿ ਨਾ? ਉਹ ਨਾ ਤੇ ਉਹ ਭਾਸ਼ਾ ਕਹਿੰਦੇ ਆ, ਕਹਿੰਦੇ ਇਹ ਭਾਸ਼ਾ ਤੇ ਬੋਲਣੀ ਚਾਹੀਦੀ। ਖਾਲੀ ਪ੍ਰਭੂ ਨੂੰ ਕਹੋ, ਪ੍ਰਭੂ ਤੂੰ ਸਾਡਾ ਪਰਮੇਸ਼ਰ ਆ, ਤੂੰ ਸਾਡੇ ਵਾਸਤੇ ਸਲੀਬ ਤੇ ਜਾਨ ਦਿੱਤੀ ਆ, ਬਸ thank God, ਤੂੰ ਸਾਡਾ ਪਰਮੇਸ਼ਰ ਆ, ਬਸ ਇੱਥੋਂ ਤੱਕ ਸੀਮਤ ਆ। ਹਾਲੇਲੂਇਆ। ਤੋ ਅਸੀਂ ਮੁਕਤੀ ਪਾ ਚੁੱਕੇ ਹਾਂ, ਤੋ ਸਾਮਰਥ ਪਾ ਚੁੱਕੇ ਹਾਂ, ਤੋ ਅਸੀਂ ਇੰਨੇ 'ਚ ਹੀ ਬਹੁਤ ਜ਼ਿਆਦਾ ਵਧੀਆ, ਬੈਸਟ ਆ, ਤੇ ਇਸ ਤੋਂ ਅੱਗੇ ਕੋਈ ਵੀ ਸਾਡੇ ਨਾਲ ਹੋਰ ਗੱਲ ਨਾ ਕਰੇ। ਰਾਈਟ? ਹਾਲੇਲੂਇਆ। ਲੇਕਿਨ ਲਿਖਿਆ ਇਸ ਜਗ੍ਹਾ ਤੇ, ਇਹ ਤਾਂ ਪ੍ਰੇਰਿਤ ਪਰਮੇਸ਼ਰ ਇਨਸਾਨ ਉਸ ਜਗ੍ਹਾ ਤੇ ਹਰ ਇੱਕ ਜਗ੍ਹਾ ਜਗ੍ਹਾ ਤੋਂ ਆ ਕੇ ਉਸ ਜਗ੍ਹਾ ਦੇ ਉੱਤੇ ਇਕੱਠਾ ਹੋਇਆ ਸੀ। ਇਹ ਵਚਨ ਲੰਬਾ, ਲੇਕਿਨ ਮੈਂ ਸ਼ਾਰਟ ਚ ਤੁਹਾਨੂੰ ਦੱਸਾਂਗਾ। ਲਿਖਿਆ, ਲੇਕਿਨ ਜਿਹੜੇ ਖੁਦਾ ਦੀ ਵੇਟ, ਉਹਦੀ ਪਵਿੱਤਰ ਆਤਮਾ ਦੀ ਵੇਟ ਕਰ ਰਹੇ ਸੀ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਉਤਰਿਆ। ਪੜ੍ਹਾਂਗੇ ਅਸੀਂ 2 ਦੀ, ਹਾਂ।
14?
ਨਹੀਂ, 14 ਨਹੀਂ, ਫਸਟ, ਸੈਕੰਡ ਔਰ ਥਰਡ, ਹਾਂ।
2 ਦੀ, ਰਸੂਲਾਂ ਦੇ ਕਰਤੱਬ 2 ਅਧਿਆਇ, ਉਹਦੀ ਪਹਿਲੀ 2-3 ਆਇਤ ਨੂੰ ਪੜ੍ਹੀਏ।
ਜਦ ਪੈਂਤੀਕੋਸ ਦਾ ਦਿਨ ਆਇਆ, ਹਾਂ, ਉਹ ਸਭ ਇੱਕ ਥਾਂ ਇਕੱਠੇ ਸਨ।
ਕਿੱਥੇ ਸੀਗੇ? ਇੱਕ ਥਾਂ ਇਕੱਠੇ ਸੀਗੇ। ਹਾਲੇਲੂਇਆ।
ਹਾਲੇਲੂਇਆ।
ਪੈਂਤੀਕੋਸਲ ਦਾ ਦਿਨ, ਯਾਨੀ ਕਿ ਉਹਨਾਂ ਦਾ ਇੱਕ ਚੜ੍ਹਾਵੇ ਦਾ ਦਿਨ ਸੀਗਾ, ਇੱਕ ਖੁਦਾ ਨੂੰ ਬਲੀਦਾਨ ਦੇਣ ਦਾ ਦਿਨ ਸੀਗਾ। ਜਿੱਦਾਂ ਅਸੀਂ ਰੋਜ਼ ਰਾਤ ਨੂੰ ਪਰਮੇਸ਼ਰ ਦੇ ਘਰ 'ਚ ਬਹਿੰਦੇ ਹਾਂ, ਉਸ ਸਮੇਂ ਇਸਰਾਏਲ ਦੇ ਲੋਕ ਪ੍ਰਭੂ ਦੀ ਹੈਕਲ ਵਿੱਚ ਜਾਂਦੇ ਹੁੰਦੇ ਸੀ ਕਿ ਅਸੀਂ ਖੁਦਾ ਨੂੰ ਧੰਨਵਾਦ, ਬੱਕਰੇ ਛਤਰੇ ਲੈ ਕੇ, ਆਪਣੇ ਚੜ੍ਹਾਵੇ ਲੈ ਕੇ, ਆਪਣੀਆਂ ਲੈ ਕੇ ਖੁਦਾ ਦੇ ਘਰ ਵਿੱਚ ਜਾਂਦੇ ਸੀ। ਤੇ ਲਿਖਿਆ ਉਸ
ਤੇ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ, ਹਾਂ, ਜਿਹੜੀ ਵੱਡੀ ਭਾਰੀ ਹਨੇਰੀ ਦੇ ਵਾਂਗਰ ਦੀ ਹੁੰਦੀ ਹੈ, ਹਾਂ, ਅਤੇ ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ, ਹਾਂ, ਅਤੇ ਉਹਨਾਂ ਨੂੰ ਅੱਗ ਜਿਹੀਆਂ ਜੀਭਾਂ ਵੱਖਰੀ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ। ਹਾਂਜੀ। ਅਤੇ ਉਹ ਉਹਨਾਂ ਵਿੱਚੋਂ ਹਰੇਕ ਉੱਤੇ ਠਹਿਰੀਆਂ। ਹਾਂ। ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗੇ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ।
ਦਿੱਤਾ ਸੀ। ਹਾਲੇਲੂਇਆ।
ਹਾਲੇਲੂਇਆ।
ਇਹ ਵੀ ਯਿਸੂ ਮਸੀਹ ਦੇ ਨਾਲ ਹੀ ਆ, ਲੇਕਿਨ ਲਿਖਿਆ ਹਰ ਇੱਕ ਨੂੰ ਓਦਾਂ ਓਦਾਂ ਦੀ ਬੋਲੀ ਬੋਲਣ ਦਾ ਪਰਮੇਸ਼ਰ ਨੇ ਕੀ ਦੇ ਦਿੱਤਾ? ਅਧਿਕਾਰ ਦੇ ਦਿੱਤਾ। ਪਵਿੱਤਰ ਆਤਮਾ ਜਿਵੇਂ ਹੀ ਉਹਨਾਂ ਤੇ ਉਤਰਿਆ, ਲਿਖਿਆ ਉਹ ਸੰਸਾਰ ਵਾਲੀ ਬੋਲੀ ਨਹੀਂ, ਹਰ ਇੱਕ ਆਪਣੀ ਆਪਣੀ ਭਾਸ਼ਾ ਵਿੱਚ ਬੋਲੀ ਬੋਲਣ ਲੱਗ ਪਏ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਇਹ ਨਹੀਂ ਹੈ ਕਿ ਉੱਥੇ ਸਾਰੇ ਪੜ੍ਹੇ ਲਿਖੇ ਇਕੱਠੇ ਤੇ ਸਾਰੇ ਇੰਗਲਿਸ਼ ਹੀ ਬੋਲੀ ਜਾਂਦੇ ਆ, ਤੇ ਉਹ ਆਪਣੀ ਭਾਸ਼ਾ ਦੇ ਵਿੱਚ ਓਦਾਂ ਓਦਾਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਇਹ ਥੋੜ੍ਹਾ ਜਿਹਾ ਅਟਕਾ ਦਿੰਦਾ ਆ ਕਿ ਪਵਿੱਤਰ ਆਤਮਾ ਨੇ ਕੀ ਕੀ ਬੋਲਣਾ ਉਹਨਾਂ ਨੂੰ ਦੱਸ ਦਿੱਤਾ, ਉਹਨਾਂ ਦੀ ਭਾਸ਼ਾ ਵਿੱਚ ਪਵਿੱਤਰ ਆਤਮਾ ਨੇ ਬੋਲਣਾ ਉਹਨਾਂ ਨੂੰ ਸਿਖਾ ਦਿੱਤਾ। ਕਿਉਂਕਿ ਜੇ ਕਈ ਵਾਰੀ ਅਸੀਂ ਆਦਮੀ ਦੇ ਰੂਪ ਦੇ ਵਿੱਚ ਆ, ਅਸੀਂ ਉਹ ਬੋਲੀਆਂ ਬੋਲਦੇ ਜਿਹੜੀਆਂ ਸੰਸਾਰ ਦੀਆਂ ਬੋਲੀਆਂ ਨੇ, ਉਹ ਬੋਲੀਆਂ ਬੋਲਦੇ ਆ ਅਸੀਂ ਜਿਹੜੀਆਂ ਲੋਕਾਂ ਨੂੰ ਚੰਗੀਆਂ ਲੱਗਦੀਆਂ ਨੇ, ਉਹ ਬੋਲੀਆਂ ਬੋਲਦੇ ਆ ਜਿਹੜੇ ਸਾਡੇ ਦੋਸਤ ਭੈਣ ਭਰਾ ਪਸੰਦ ਕਰਨ। ਹੁਣ ਕਈਆਂ ਨੂੰ ਗਾਲਾਂ ਬੜੀਆਂ ਵਧੀਆ ਪਸੰਦ ਲੱਗਦੀਆਂ ਨੇ, ਕਈਆਂ ਨੂੰ ਉੱਚੀ ਬੋਲਣਾ ਬੜਾ ਪਸੰਦ ਲੱਗਦਾ, ਕਈਆਂ ਨੂੰ ਰਿਸ਼ਤੇਦਾਰਾਂ 'ਚ ਜਾ ਕੇ ਲੜਾਈ ਕਰਕੇ ਬੜਾ ਪਸੰਦ ਲੱਗਦਾ ਤੇ ਉਹ ਕਹਿੰਦੇ, "ਵਾਹ ਜੀ ਬਾਈ, ਬੰਦਾ ਬੜਾ ਕੌੜਾ ਵਾ।" ਹਰ ਤਰ੍ਹਾਂ ਦੀ ਅਲੱਗ-ਅਲੱਗ ਬੋਲੀ ਹੈ। ਕਈਆਂ ਨੂੰ ਠੱਠੇਬਾਜ਼ੀਆਂ, ਹਾਸਾ ਖੇੜਾ, ਕਈਆਂ ਨੂੰ ਕਈ ਤਰ੍ਹਾਂ ਦੀਆਂ ਬੋਲੀਆਂ ਪਸੰਦ ਆਉਂਦੀਆਂ। ਲਿਖਿਆ ਇਸ ਜਗ੍ਹਾ ਦੇ ਉੱਤੇ ਪਵਿੱਤਰ ਆਤਮਾ ਨੇ ਕਿਹੜੀ ਭਾਸ਼ਾ ਬੋਲਣ ਦੇ ਲਈ ਉਹਨਾਂ ਨੂੰ ਮਜਬੂਰ ਕੀਤਾ? ਪਵਿੱਤਰ ਆਤਮਾ ਦੀ। ਹਾਲੇਲੂਇਆ।
ਹਾਲੇਲੂਇਆ।
ਜਿਹੜਾ ਵਿਅਕਤੀ ਪਵਿੱਤਰ ਆਤਮਾ ਪਾਇਆ ਹੋਇਆ ਵਾ, ਉਹ ਸੰਸਾਰ ਵਾਲੀ ਗੱਲ ਬੋਲੇਗਾ ਨਹੀਂ, ਸੰਸਾਰ ਵਰਗੀ ਉਹ ਬਿਲਕੁਲ ਵੀ ਸੋਚ ਰੱਖੇਗਾ ਨਹੀਂ। ਉਹ ਕਿੱਦਾਂ ਦੀ ਸੋਚ ਰੱਖੇਗਾ? ਜਿੱਦਾਂ ਦਾ ਪਵਿੱਤਰ ਆਤਮਾ ਉਹਨੂੰ ਲਈ ਜਾ ਰਿਹਾ, ਜਿੱਦਾਂ ਦਾ ਪਵਿੱਤਰ ਆਤਮਾ ਉਹਨੂੰ ਅੱਗੇ ਵਧਾ ਰਿਹਾ, ਜਿੱਦਾਂ ਦਾ ਪਵਿੱਤਰ ਆਤਮਾ ਉਹਨੂੰ ਗਾਈਡ ਕਰਦਾ ਆ। ਅੱਜ ਜਿਹੜੇ ਲੋਕ ਪਵਿੱਤਰ ਆਤਮਾ ਪਾਏ ਹੋਏ ਆ, ਉਹ ਲੋਕ ਕਦੀ ਵੀ ਉਹ ਫੇਕ ਬੋਲੀ, ਉਹ ਡਫਰ ਬੋਲੀ ਕਦੀ ਵੀ ਬੋਲਣਗੇ ਨਹੀਂ ਆ। ਕਿਉਂ ਨਹੀਂ ਬੋਲਣਗੇ? ਉਹਨਾਂ ਨੂੰ ਪਤਾ ਅੱਜ ਜੇ ਮੈਂ ਪਵਿੱਤਰ ਆਤਮਾ ਦੀ ਗਾਈਡਿੰਗ ਦੇ ਮੁਤਾਬਕ ਨਹੀਂ ਚੱਲਿਆ, ਉਹਦੇ ਰੂਲਸ ਦੇ ਮੁਤਾਬਕ ਨਹੀਂ ਚੱਲਿਆ, ਉਹਦੀ ਮੈਂ ਮਰਜ਼ੀ ਦੇ ਮੁਤਾਬਕ ਨਹੀਂ ਚੱਲਿਆ, ਖੁਦਾ ਦਾ ਆਤਮਾ ਸਾਡੇ ਤੋਂ ਕੀ ਹੋ ਜਾਵੇਗਾ? ਅਲੱਗ ਹੋ ਜਾਵੇਗਾ।
ਫਿਰ ਇਨਸਾਨ ਕੀ ਹੋ ਜਾਵੇਗਾ? ਕੱਲਾ ਹੋ ਜਾਵੇਗਾ। ਕੀ ਹੋ ਜਾਵੇਗਾ? ਯਿਸੂ ਮਸੀਹ ਦੇ ਵਚਨ ਇਹ ਪੂਰੇ ਹੋਏ। ਯਿਸੂ ਮਸੀਹ ਨੇ ਕਿਹਾ, ਮੈਂ ਜਾਂਦਾ ਵਾਂ ਤੇ ਮੈਂ ਤੁਹਾਡੇ ਲਈ ਇੱਕ ਸਹਾਇਕ ਭੇਜਾਂਗਾ। ਉਹ ਸਹਾਇਕ ਕੌਣ ਹੋਵੇਗਾ? ਪਵਿੱਤਰ ਆਤਮਾ। ਉਹ ਪਵਿੱਤਰ ਆਤਮਾ ਕਹਿੰਦਾ ਫਿਰ ਤੁਹਾਨੂੰ ਉਹ ਦੱਸੇਗਾ ਕਿ ਤੁਸੀਂ ਕੀ ਕੀ ਬੋਲਣਾ, ਕੀ ਕੀ ਸਮਝਣਾ, ਕੀ ਕੀ ਕਰਨਾ ਹੈ। ਹੈ ਤਾਂ ਉਹ ਵੀ ਯਿਸੂ ਮਸੀਹ ਦੇ ਨਾਲ ਸੀ ਤੇ 3.5 ਸਾਲ ਯਿਸੂ ਦੇ ਨਾਲ ਰਹੇ। ਉਹਨਾਂ ਯਿਸੂ ਮਸੀਹ ਕੋਲੋਂ ਟੀਚਿੰਗ ਲਈ, ਉਹਨਾਂ ਯਿਸੂ ਮਸੀਹ ਕੋਲੋਂ ਸਿੱਖਿਆ, ਯਿਸੂ ਮਸੀਹ ਦੇ ਕੋਲੋਂ ਬਹੁਤ ਕੁਝ ਉਹਨਾਂ ਨੇ ਪਾ ਲਿਆ, ਲੇਕਿਨ ਅਜੇ ਵੀ ਉਹਨਾਂ ਦੇ ਜੀਵਨ ਵਿੱਚ ਕੋਈ ਨਾ ਕੋਈ ਕੀ ਸੀਗੀ? ਘਾਟ ਸੀਗੀ। ਕੀ ਸੀਗੀ? ਘਾਟ ਸੀਗੀ। ਹਾਲੇਲੂਇਆ।
ਹਾਲੇਲੂਇਆ।
ਠੀਕ ਹੈ, ਪਵਿੱਤਰ ਆਤਮਾ ਉਤਰਿਆ ਤੇ ਆਤਮਾ ਕਿਹੜੀਆਂ ਬੋਲੀਆਂ ਬੋਲ ਰਿਹਾ ਵਾ? ਜਿੱਦਾਂ ਜਿੱਦਾਂ ਆਤਮਾ ਗਾਈਡ ਕਰ ਰਿਹਾ, ਓਦਾਂ ਓਦਾਂ ਹੀ ਉਹ ਬੋਲਦੇ ਜਾ ਰਹੇ ਆ। ਹਾਲੇਲੂਇਆ। ਇਹ ਜ਼ਿਆਦਾ ਜਣੇ ਨਹੀਂ ਆ, ਸਿਰਫ ਕਿੰਨੇ ਜਣੇ ਆ? 120 ਲੋਕ। ਅੱਜ ਵੀ ਚਰਚ ਦੇ ਵਿੱਚ ਹਜ਼ਾਰਾਂ ਲੋਕ ਆਉਣਗੇ, ਲੇਕਿਨ ਕੁਝ ਲੋਕਾਂ ਨੂੰ ਪਵਿੱਤਰ ਆਤਮਾ ਉਸੇ ਵੇਲੇ ਆਵੇਗਾ, ਛੂਵੇਗਾ, ਕਿਉਂਕਿ ਉਹ ਘਰੋਂ ਹੀ ਮਨ ਬਣਾ ਕੇ ਆਂਦੇ ਆ ਕਿ ਅੱਜ ਖੁਦਾ ਵਿੱਚ ਮਗਨ ਹੋ ਕੇ ਵਰਸ਼ਿਪ ਕਰਨੀ ਆ, ਅੱਜ ਖੁਦਾ ਵਿੱਚ ਹੋ ਕੇ ਰੂਹ ਨਾਲ ਤਾੜੀ ਮਾਰਨੀ ਆ, ਰੂਹ ਨਾਲ ਗੀਤ ਗਾਉਣਾ, ਅੱਗੇ ਬਹਿਣਾ ਵਾ, ਰੂਹ ਨਾਲ ਵਚਨ ਸੁਣਨਾ ਵਾ। ਅੱਜ ਪ੍ਰਭੂ ਦਾ ਦਾਸ ਮੇਰੇ ਲਈ ਵਚਨ ਬੋਲੇਗਾ, ਅੱਜ ਪ੍ਰੋਫੈਟਿਕ ਵਰਡ ਮੈਨੂੰ ਦੇਵੇਗਾ, ਅੱਜ ਉਹ ਮੇਰੇ ਲਈ ਭਵਿੱਖਬਾਣੀ ਬੋਲੇਗਾ। ਔਰ ਲਿਖਿਆ ਜਦੋਂ ਪਤਰਸ ਬੋਲਦਾ ਸੀ ਤੇ ਵਚਨ ਸੁਣਾਉਂਦਾ ਸੀ ਤੇ ਸੁਣਨ ਵਾਲਿਆਂ ਤੇ ਕੀ ਉਤਰਦਾ ਸੀਗਾ? ਪਵਿੱਤਰ ਹਾਲੇਲੂਇਆ।
ਆਤਮਾ। ਹਾਲੇਲੂਇਆ।
ਅੱਜ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਉਤਰੇਗਾ ਜਿਹੜੇ ਲੋਕ ਪ੍ਰਭੂ ਯੀਸ਼ੂ ਮਸੀਹ ਨੂੰ ਸੱਚਮੁੱਚ ਕਹਿੰਦੇ ਆ, ਪ੍ਰਭੂ ਆਪਣਾ ਸਹਾਇਕ ਮੈਨੂੰ ਦੇ ਤੇ ਮੈਂ ਉਹੀ ਬੋਲਾਂ ਜੋ ਤੇਰਾ ਪਵਿੱਤਰ ਆਤਮਾ ਸਿਖਾਵੇ। ਹਾਲੇਲੂਇਆ।
ਹਾਲੇਲੂਇਆ।
ਹਰ ਕੰਮ ਫਟਾਫਟ ਨਹੀਂ ਹੁੰਦਾ। 3.5 ਸਾਲ ਪ੍ਰਭੂ ਦੇ ਨਾਲ ਰਹਿੰਦੇ ਹੋਇਆਂ 40 ਦਿਨ ਯਿਸੂ ਮਸੀਹ ਫੇਰ ਰਿਹਾ ਵਾ ਉਹਨਾਂ ਦੇ ਨਾਲ, ਔਰ ਉਹਨਾਂ ਦੇ ਨਾਲ ਨਾਲ ਚੱਲਦੇ ਹੋਏ ਯਿਸੂ ਨੇ ਹੋਰ ਬੜੀਆਂ ਗੱਲਾਂ ਪ੍ਰਭੂ ਨੇ ਉਹਨਾਂ ਨੂੰ ਸਿਖਾਈਆਂ। ਲੇਕਿਨ ਅਜੇ ਵੀ ਖੁਦਾ ਕਹਿੰਦਾ ਕੁਝ ਚੀਜ਼ ਹੈਗੀ ਆ ਜਿਹੜੀ ਮੈਂ ਤੁਹਾਨੂੰ ਦੇਣਾ ਚਾਹੁੰਦਾ ਹਾਂ। ਹਾਲੇਲੂਇਆ।
ਹਾਲੇਲੂਇਆ।
ਅਜੇ ਵੀ ਕੁਝ ਹੈ ਜੋ ਤੁਹਾਡੇ ਵਿੱਚ ਨਹੀਂ ਆ, ਅਜੇ ਵੀ ਕੁਝ ਤੁਹਾਨੂੰ ਚਾਹੀਦਾ ਜਿਹਦੇ ਦੁਆਰਾ ਤੂੰ ਇਸਤੇਮਾਲ ਪੂਰਾ ਹੋਵੇਂਗਾ। ਹਾਲੇਲੂਇਆ। ਕੁਝ ਚੀਜ਼ਾਂ ਸਾਡੀ ਜ਼ਿੰਦਗੀ 'ਚ ਅਜੇ ਤੱਕ ਖੁਦਾ ਨੇ ਰੱਖੀਆਂ ਵਾ ਜਿਹੜੀਆਂ ਅਸੀਂ ਅਜੇ ਵੀ ਮੰਗਦੇ ਨਹੀਂ ਆ। ਅਸੀਂ ਇਹ ਨਹੀਂ ਕਹਿੰਦੇ ਆ, ਅਸੀਂ ਸੰਡੇ ਚਰਚ ਜਾਂਦੇ ਆ, ਅਸੀਂ ਵੀਰਵਾਰ 28 ਤੇ ਚਰਚ ਜਾਂਦੇ ਆ, ਅਸੀਂ ਬੰਦਗੀ ਅਟੈਂਡ ਕਰਦੇ ਆ, ਪ੍ਰਚਾਰ ਸੁਣਦੇ ਆ, ਬਸ ਪਵਿੱਤਰ ਆਤਮਾ ਨੂੰ ਬਹੁਤ ਵਧੀਆ ਦੱਸਦਾ ਵਾ। ਲੇਕਿਨ ਖੁਦਾ ਕਹਿੰਦਾ ਅਜੇ ਵੀ ਕੁਝ ਤੇਰੇ ਜੀਵਨ ਦੇ ਵਿੱਚ ਕੁਝ ਘਟੀ ਹੈ। ਹਾਲੇਲੂਇਆ।
ਹਾਲੇਲੂਇਆ।
ਇਹ ਨਾਲ ਰਹਿਣ ਵਾਲੇ, ਮੁਰਦਿਆਂ ਨੂੰ ਜ਼ਿੰਦਾ ਹੁੰਦਾ ਵੇਖਣ ਵਾਲੇ, ਕੋਹੜੀਆਂ ਨੂੰ ਸ਼ੁੱਧ ਹੁੰਦਾ ਹੋਇਆ ਵੇਖਣ ਵਾਲੇ, ਭੂਤਾਂ ਨੂੰ ਨਿਕਲਦੇ ਹੋਏ, ਜਿਨ੍ਹਾਂ ਦੇ ਵੱਡੇ ਨਿੱਕੇ ਅੰਗ ਆ, ਉਹਨਾਂ ਦੇ ਵੱਡੇ ਨਿੱਕੇ ਅੰਗ ਸਹੀ ਸਲਾਮਤ ਹੁੰਦੇ ਹੋਏ ਵੇਖ ਰਹੇ ਚੇਲੇ, ਲੇਕਿਨ ਇਹਨਾਂ ਦੇ ਵਿੱਚ ਖੁਦਾ ਕਹਿੰਦਾ ਅਜੇ ਵੀ ਤੁਹਾਡੇ ਵਿੱਚ ਕੁਝ ਨਾ ਕੁਝ ਘੱਟ ਆ, ਉਹ ਮੈਂ ਤੁਹਾਨੂੰ ਬਖਸ਼ਾਂਗਾ। ਲਿਖਿਆ ਜਦੋਂ ਇੱਕ ਥਾਂ ਇਕੱਠੇ ਹੋਏ, ਰੂਹ ਤਨ ਮਨ ਦੇ ਨਾਲ ਪਰਮੇਸ਼ਵਰ ਦੀ ਵਰਸ਼ਿਪ ਕੀਤੀ, ਖੁਦਾ ਦਾ ਆਤਮਾ ਉਤਰਿਆ ਤੇ ਜਿਵੇਂ ਆਤਮਾ ਨੇ ਇਹਨਾਂ ਨੂੰ ਸਿਖਾਇਆ ਤੇ ਤਿਵੇਂ ਹੀ ਇਹ ਉਹੀ ਬੋਲੀਆਂ ਬੋਲਣ ਲੱਗੇ। ਉਹਨਾਂ ਨੇ ਨਹੀਂ ਕਿਹਾ, "ਓਏ ਇੱਧਰ ਆ, ਓਏ ਕਿੱਧਰ ਚੱਲਾ? ਓਏ ਤੂੰ ਉੱਚੀ ਨਾ ਬੋਲ, ਓਏ ਤੂੰ ਇੱਥੋਂ ਬੂਹਾ ਬੰਦ ਕਰ ਦੇ, ਓਏ ਮੈਨੂੰ ਤੇਹ ਲੱਗ ਗਈ, ਸਾਰੀ ਰਾਤ ਦੀ ਪ੍ਰਾਰਥਨਾ ਕਰ ਰਿਹਾ। ਲਿਖਿਆ ਉਹ ਘਰ ਪਵਿੱਤਰ ਆਤਮਾ ਦੇ ਨਾਲ ਭਰ ਗਿਆ, ਅੱਗ ਜਿਹੀਆਂ ਜੀਭਾਂ ਦਿਖਾਈ ਦਿੱਤੀਆਂ, ਸਵਰਗ ਤੋਂ ਲਾਈਟ ਉਤਰੀ ਤੇ ਜਿਵੇਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਬੋਲਣਾ ਸਿਖਾਇਆ ਤੇ ਐਵੇਂ ਹੀ ਉਹਨਾਂ ਨੇ ਬੋਲੀਆਂ ਬੋਲਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜਿਹੜੇ ਲੋਕ ਸੀ ਨਾ ਉੱਥੇ, ਉਹ ਲੋਕ ਕਹਿਣ ਲੱਗ ਪਏ, ਲੈ ਵੀ ਆਈ ਉਹ ਸਵੇਰੇ ਸਵੇਰੇ ਉਲਟੀਆਂ ਹੀ ਗੱਲਾਂ ਹੀ ਬੋਲਣ ਲੱਗ ਪਏ। ਲਿਖਿਆ ਉਹਨਾਂ ਦੇ ਵਿੱਚ ਫਿਰ ਪਤਰਸ ਉੱਠ ਕੇ, ਮੈਂ ਇੱਕ ਹੀ ਆਇਤ ਪੜ੍ਹਾਂਗਾ, ਉਸ ਤੋਂ ਬਾਅਦ ਅਸੀਂ ਸਮਾਪਤੀ ਕਰਾਂਗੇ। 14 ਆਇਤ ਨੂੰ ਲਿਖਿਆ, ਪਤਰਸ ਉੱਠ ਕੇ ਖੜਾ ਹੋ ਕੇ ਤੇ ਉਹਨਾਂ ਦੇ ਵਿੱਚ ਕੀ ਕਰਨ ਲੱਗਾ ਫਿਰ? ਪ੍ਰਚਾਰ ਕਰਨ ਲੱਗਾ। ਜ਼ੋਰ ਸੇ ਆਮੀਨ।
ਆਮੀਨ।
ਆਮੀਨ। ਜ਼ੋਰ ਨਾਲ ਉਹਨੇ ਬੋਲਿਆ ਉੱਠ ਕੇ, ਕਿਉਂਕਿ ਪਵਿੱਤਰ ਆਤਮਾ ਨੇ ਉਹ ਚੀਜ਼ ਸਿਖਾਈ, ਪਵਿੱਤਰ ਆਤਮਾ ਨੇ ਉਹ ਚੀਜ਼ ਦੱਸੀ, ਪਵਿੱਤਰ ਆਤਮਾ ਨੇ ਉਹਨੂੰ ਉਕਸਾਇਆ, ਪਵਿੱਤਰ ਆਤਮਾ ਨੇ ਦਲੇਰੀ ਦਿੱਤੀ, ਉੱਠ ਹੁਣ, ਖੜਾ ਹੋ, ਇਹਨਾਂ ਵਿੱਚ ਗਵਾਹੀ ਦੇ, ਯਿਸੂ ਮਸੀਹ ਜਿੰਦਾ ਪਰਮੇਸ਼ਰ ਹੈ। ਤਾਰੀਫ ਕਰੋ ਖੁਦਾ ਦੀ ਜ਼ੋਰ ਸੇ ਯਿਸੂ ਦੇ ਨਾਮ ਵਿੱਚ। ਹਾਲੇਲੂਇਆ। ਅੱਜ ਅਸੀਂ ਯਿਸੂ ਮਸੀਹ ਦਾ ਪ੍ਰਚਾਰ ਆਪਣੇ ਦੋਸਤਾਂ ਵਿੱਚ ਨਹੀਂ ਕਰ ਪਾਉਂਦੇ, ਆਪਣੇ ਕਿਤੇ ਕੰਮ ਤੇ ਚੱਲ ਜਾਈਏ, ਆਫਿਸ ਵਿੱਚ ਨਹੀਂ ਕਰ ਪਾਉਂਦੇ, ਕਿਉਂਕਿ ਉਹ ਵੱਡੇ ਆ, ਉਹ ਹੋਰ ਜਾਤਾਂ ਦੇ ਆ, ਅਸੀਂ ਉਹਨਾਂ ਤੋਂ ਡਰਦੇ ਆ, ਅਸੀਂ ਘਬਰਾਉਂਦੇ ਆ, ਅਸੀਂ ਕਹਿੰਦੇ ਆ ਇਹ ਕਿਤੇ ਸਾਡੀ ਗੱਲ ਦਾ ਗੁੱਸਾ ਨਾ ਕਰ ਜੇ। ਅਸੀਂ ਉਹਨਾਂ ਨੂੰ ਜੈ ਮਸੀਹ ਦੀ ਨਹੀਂ ਕਹਿੰਦੇ, ਅਸੀਂ ਉਹਨਾਂ ਦੀ ਲੈਂਗੁਏਜ 'ਚ ਜੋ ਉਹ ਬੋਲਦੇ ਉਲਟਾ ਅਸੀਂ ਉਹੀ ਜਵਾਬ ਦਿੰਦੇ ਆ, ਲੇਕਿਨ ਆਪਣੇ ਯਿਸੂ ਮਸੀਹ ਦਾ ਇਕਰਾਰ ਕਰਦੇ ਨਹੀਂ ਆ। ਪਰ ਪ੍ਰਭੂ ਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਚੇਲੇ ਅਜੇ ਡਰਦੇ ਆ, ਅਜੇ ਘਬਰਾਉਂਦੇ ਆ, ਅਜੇ ਇਹਨਾਂ ਨੇ ਵੱਡੇ ਵੱਡੇ ਜਾ ਕੇ ਜੱਜਾਂ ਦੇ, ਵਕੀਲਾਂ ਦੇ ਅੱਗੇ, ਥਾਣੇਦਾਰਾਂ ਦੇ ਅੱਗੇ ਔਰ ਭਵਿੱਖਵਕਤਾ ਨੇ, ਜਿਹੜੇ ਬਹੁਤ ਬਹੁਤ ਇਹਨਾਂ ਤੋਂ ਵੀ ਗਿਆਨੀ ਨੇ, ਉਹਨਾਂ ਦੇ ਅੱਗੇ ਜਾ ਕੇ ਇਹਨਾਂ ਨੇ ਪ੍ਰਚਾਰ ਕਰਨਾ, ਲੇਕਿਨ ਅਜੇ ਇਹਨਾਂ ਦੇ ਵਿੱਚ ਕੋਈ ਕੀ ਗਿਆ ਘਾਟ ਆ। ਹਾਲੇਲੂਇਆ। ਪਵਿੱਤਰ ਆਤਮਾ ਨੇ ਜੋ ਸਿਖਾਇਆ, ਪਤਰਸ ਉੱਠ ਕੇ ਦਲੇਰੀ ਨਾਲ ਬੋਲਣ ਲੱਗਾ। 14 ਨੂੰ ਆਇਤ, 14 ਨੂੰ ਪੜ੍ਹਾਂਗੇ ਅਸੀਂ, 2 ਦੀ 14 ਨੂੰ। ਤਦ ਪਤਰਸ ਉਹਨਾਂ 11 ਦੇ ਨਾਲ ਖੜਾ ਹੋ ਕੇ ਉੱਚੀ ਆਵਾਜ਼ ਨਾਲ ਆਖਣ ਲੱਗਾ ਕਿ ਹੇ
ਦਿਨ ਵਿੱਚ ਇਉਂ ਹੋਵੇਗਾ ਜੋ ਮੈਂ ਆਪਣਾ ਆਤਮਾ ਵਿੱਚ ਸਾਰੇ ਸਰੀਰਾਂ ਉੱਤੇ ਵਹਾ ਦਿਆਂ ਅਤੇ ਤੁਹਾਡੇ ਪੁੱਤਰ ਅਤੇ ਤੁਹਾਡੀਆਂ ਧੀਆਂ ਅਗਮ ਵਾਚਣਗੀਆਂ ਅਤੇ ਤੁਹਾਡੇ ਜਵਾਨ ਦਰਸ਼ਨ ਵੇਖਣਗੇ ਅਤੇ ਤੁਹਾਡੇ ਵੇਖਣਗੇ। ਹਾਂ, ਮੈਂ ਆਪਣੇ ਦਾਸ ਅਤੇ ਆਪਣੀਆਂ ਦਾਸੀਆਂ ਉੱਤੇ ਉਨ੍ਹੀਂ ਦਿਨੀਂ ਆਪਣੇ ਆਤਮਾ ਵਿੱਚੋਂ ਵਹਾ ਦਿਆਂਗਾ ਅਤੇ ਉਹ ਅਗਮ ਵਾਕ ਕਰਨਗੇ।
ਹਾਲੇਲੂਇਆ। ਕਹਿੰਦਾ ਇਹ ਯੋਏਲ ਨਬੀ ਦੀ ਪਿੱਛੇ ਪੁਸਤਕ 'ਚ ਜਾ ਕੇ ਪੜ੍ਹ ਲਓ, ਕਿਉਂਕਿ ਮੈਂ ਤੁਹਾਨੂੰ ਦੱਸਦਾ, ਅਸੀਂ ਅਜੇ ਸਵੇਰ ਦਾ ਦਿਨ ਹੀ, ਅਜੇ ਤੇ ਦਿਨ ਦਾ ਮਾੜਾ ਜਿਹਾ ਪਹਿਰ ਹੀ ਚੜ੍ਹਿਆ ਵਾ, ਅਜੇ ਲੋ ਹੀ ਲੱਗੀ ਆ, ਅਸੀਂ ਨਸ਼ਾ ਨਹੀਂ ਕੀਤਾ। ਲੇਕਿਨ ਇਹ ਉਹ ਵਚਨ ਆ ਜਿਹੜੇ ਪਰਮੇਸ਼ਰ ਨੇ ਕਿਹਾ, ਤੁਹਾਡੇ ਪੁੱਤਰ ਧੀਆਂ ਅਗੰਮ ਵਾਕ ਕਰਨਗੇ, ਤੁਹਾਡੇ ਬੁੱਢੇ ਜਵਾਨ ਜਿਹੜੇ ਕਰਨਗੇ, ਤੁਹਾਡੇ ਬੁੱਢੇ ਜਵਾਨ ਜਿਹੜੇ ਆ ਦਰਸ਼ਨ ਵੇਖਣਗੇ, ਤੁਹਾਡੇ ਜਿਹੜੇ ਤੁਹਾਡੇ ਨਗਰ ਦੇ ਵਿੱਚ ਲੋਕ ਜਿੱਦਾਂ ਦਾਸ ਦਾਸੀਆਂ ਰਹਿੰਦੇ ਆ, ਉਹਨਾਂ ਤੇ ਮੈਂ ਆਪਣਾ ਆਤਮਾ ਬਹਾ ਦੇਵਾਂਗਾ, ਕਿਉਂਕਿ ਇਹ ਵਚਨ ਜਿਹੜੇ ਆ ਯੋਏਲ ਨਬੀ ਦੀ ਜ਼ਬਾਨੀ ਆ, ਪੂਰੇ ਹੋਣਗੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੇ ਅੱਜ ਆਪਣੀਆਂ ਅੱਖਾਂ ਨਾਲ ਉਹਨਾਂ ਨੂੰ ਤੁਸੀਂ ਪੂਰਾ ਹੁੰਦਾ ਦੇਖ ਰਹੇ ਹੋ। ਹਾਲੇਲੂਇਆ, ਹਾਲੇਲੂਇਆ।
ਕਲਾਮ ਦੇ ਵਿੱਚ ਲਿਖਿਆ, ਜਿਹੜਾ ਕੋਈ ਪਰਮੇਸ਼ਰ ਕੋਲੋਂ ਮੰਗਦਾ ਵਾ, ਖੁਦਾ ਉਹਨਾਂ ਨੂੰ ਦਿੰਦਾ ਆ। ਆਮੀਨ।
ਆਮੀਨ।
ਜਿਹੜਾ ਕੋਈ ਖੁਦਾ ਨੂੰ ਕਹਿੰਦਾ ਢੂੰਡਦਾ, ਉਹ ਉਹਨੂੰ ਪਾ ਲੈਂਦਾ ਆ। ਤੇ ਕਹਿੰਦਾ ਜਿਹੜਾ ਕੋਈ ਖਟਖਟਾਉਂਦਾ ਆ ਤੇ ਉਹਦੇ ਲਈ ਪਰਮੇਸ਼ਰ ਖੋਲ੍ਹ ਦਿੰਦਾ ਆ। ਪਤਰਸ ਹੋਣਾਂ ਨੇ ਇਹ ਨਹੀਂ ਕਿਹਾ ਕਿ ਪ੍ਰਭੂ ਜੀ, 5-4 ਕਿੱਲੇ ਪੈਲੀ ਦਿਓ, ਚਰਚ ਬਣਾਈਏ ਤੇ ਫਿਰ ਉਸ ਤੋਂ ਬਾਅਦ ਤੇਰੀ ਕਲੀਸਿਆ ਨੂੰ ਇਕੱਠਾ ਕਰਿਆ ਕਰਾਂਗੇ, ਵਰਸ਼ਿਪ ਥੋੜ੍ਹੀ ਕਰਿਆ ਕਰਾਂਗੇ, ਫਿਰ ਵੇਖਾਂਗੇ। ਪਤਰਸ ਨੇ ਪਵਿੱਤਰ ਆਤਮਾ ਪਾਇਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹ 11 ਕਿਹੜੇ ਆ? ਯਹੂਦਾ ਇਸਕਰਿਯੋਤੀ ਨੇ ਤਾਂ ਫਾਹ ਲੈ ਲਿਆ। ਇਹ ਜਿਹੜੇ ਮਗਰ 11 ਬਚੇ ਆ, ਇਹ ਉਹ 11 ਵਾ, ਉਹ ਇਕੱਠੇ ਹੋਏ ਆ ਇੱਕ ਥਾਂ ਦੇ ਵਿੱਚ। ਤੇ ਇਹ ਸਾਰੇ ਟੋਟਲ ਪਾ ਕੇ ਕਿੰਨੇ ਲੋਕ ਸੀਗੇ? 120। 120 ਲੋਕ। ਹਾਲੇਲੂਇਆ। ਪੈਂਤੀਕੋਸਟਲ ਵਾਲੇ ਦਿਨ ਇਹ ਕੀ ਹੋਇਆ? ਇਕੱਠੇ ਹੋਇਆ ਤੇ ਪਵਿੱਤਰ ਆਤਮਾ ਦੀ ਵੇਟ ਕਰ ਰਿਹਾ, ਮਸਹ ਦੀ ਵੇਟ ਕਰ ਰਿਹਾ, ਗ੍ਰੇਸ ਦੀ ਵੇਟ ਕਰ ਰਿਹਾ, ਖੁਦਾ ਦੀ ਅਨੋਇੰਟਿੰਗ ਦੀ ਵੇਟ ਕਰ ਰਿਹਾ, ਖੁਦਾ ਦੇ ਉਸ ਹੀਲਿੰਗ ਦੀ ਵੇਟ ਕਰ ਰਿਹਾ, ਕਿਉਂਕਿ ਇਸ ਤੋਂ ਬਾਅਦ ਇਹਨਾਂ ਨੇ ਪਵਿੱਤਰ ਆਤਮਾ ਪਾ ਕੇ ਪ੍ਰਚਾਰ ਵੀ ਕਰਨਾ, ਬਪਤਿਸਮਾ ਵੀ ਦੇਣਾ ਵਾ, ਲੋਕਾਂ ਕੋਲੋਂ ਤੋਬਾ ਵੀ ਕਰਾਉਣੀ ਆ ਕਿ ਲੋਕ ਯਿਸੂ ਦੇ ਨਾਮ ਉੱਤੇ ਤੋਬਾ ਕਰ ਲੈਣ ਆਪਣੇ ਪਾਪਾਂ ਤੋਂ, ਔਰ ਉਹਨਾਂ ਨੂੰ ਬਪਤਿਸਮਾ ਵੀ ਦੇਣਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੋ ਇਹ ਚੀਜ਼ਾਂ ਆ ਕਿ ਬਹੁਤ ਲੋਕ ਆ ਕਹਿੰਦੇ ਕਿ ਪਵਿੱਤਰ ਆਤਮਾ ਜਿਹੜਾ ਵਾ, ਇਹ ਲੋਕ ਉਲਟੀਆਂ ਉਲਟੀਆਂ ਬੋਲੀਆਂ ਬੋਲਦੇ ਆ ਤੇ ਸਾਨੂੰ ਇਹਨਾਂ ਦੀ ਬਿਲਕੁਲ ਵੀ ਸਮਝ ਲੱਗਦੀ ਨਹੀਂ ਆ। ਅੱਜ ਜਿਹੜੇ ਲੋਕ ਪਵਿੱਤਰ ਆਤਮਾ ਨਹੀਂ ਪਾਏ ਹੋਏ ਲੋਕ, ਉਹ ਕੀ ਆ, ਉਹ ਇਸ ਗੱਲ ਨੂੰ ਸਮਝਦੇ, ਕਹਿੰਦੇ ਜੇ ਉਹ ਇਹ ਬੋਲਦੇ ਆ, ਸਾਡੀ ਭਾਸ਼ਾ, ਇਹਨਾਂ ਦੀ ਭਾਸ਼ਾ ਸਾਡੀ ਸਮਝ ਵਿੱਚ ਬਿਲਕੁਲ ਵੀ ਆਂਦੀ ਨਹੀਂ ਆ। ਤਦ ਹੀ ਅਨਯ ਜਾਤੀਆਂ ਨੇ ਰੌਲਾ ਪਾਇਆ ਹੋਇਆ ਵਾ, ਚਰਚ ਵਿੱਚ ਪਖੰਡਵਾਦ ਹੁੰਦਾ ਵਾ, ਔਰ ਵਿੱਚ ਨਾਲ ਸਾਡੇ ਵੀ ਕ੍ਰਿਸਚਨ ਕਈ ਭੈਣ ਭਰਾ ਰਲੇ ਆ, ਉਹ ਵੀ ਉਹਨਾਂ ਦੇ ਨਾਲ ਹੀ ਸਾਥ ਦੇ ਦਿੰਦੇ ਆ, ਉਹ ਵੀ ਉਹ ਗੱਲਾਂ ਕਰੀ ਜਾਂਦੇ ਜਿਹੜੀਆਂ ਉਹ ਕਰੀ ਜਾਂਦੇ। ਲੇਕਿਨ ਘਾਟ ਕਾਹਦੀ ਆ? ਪਵਿੱਤਰ ਆਤਮਾ ਨਹੀਂ ਆ। ਪਵਿੱਤਰ ਆਤਮਾ ਜੇ ਉਸ ਸਮੇਂ ਯਿਸੂ ਮਸੀਹ ਦੇ ਬਾਰੇ ਦੇ ਵਿੱਚ ਗੱਲ ਕਰਦੇ ਤੇ ਉਦੋਂ ਵੀ ਲੋਕ ਵਿਰੋਧਤਾ ਕਰਦੇ ਸੀ, ਲੇਕਿਨ ਪਵਿੱਤਰ ਆਤਮਾ ਜਿਹੜਾ ਵਾ, ਇਹ ਸਾਨੂੰ ਸਵਰਗ ਦੀਆਂ ਗੱਲਾਂ, ਆਤਮਿਕ ਭੇਤ, ਖੁਦਾ ਦੇ ਬਾਣੀ ਦੀਆਂ ਗੱਲਾਂ ਦੱਸਦਾ ਵਾ ਕਿ ਅਸੀਂ ਕਿੱਦਾਂ ਖੁਦਾ ਵਿੱਚ ਅੱਗੇ ਵਧਣਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਅਸੀਂ ਇੱਕੇ ਰਾਤ ਦੇ ਵਿੱਚ ਖੁਦਾ ਨੂੰ ਪਾ ਨਹੀਂ ਸਕਦੇ, ਇੱਕੇ ਦਿਨ ਦੇ ਵਿੱਚ ਅਸੀਂ ਖੁਦਾ ਦੇ ਦਰਸ਼ਨ ਨਹੀਂ ਕਰ ਸਕਦੇ, ਇੱਕੇ ਦਿਨ ਅਸੀਂ ਖੁਦਾ ਦੇ ਨਾਲ ਆਪਣੀ ਤਾਰ ਜਿਹੜੀ ਆ ਨਾਤਾ ਨਹੀਂ ਯਕਦਮ ਜੋੜ ਸਕਦੇ। ਹਰ ਕੰਮ ਦੇ ਵਿੱਚ ਟਾਈਮ ਲੱਗਣਾ। 3.5 ਸਾਲ ਤੋਂ ਬਾਅਦ 40 ਦਿਨ ਪਰਮੇਸ਼ਵਰ ਯਿਸੂ ਮਸੀਹ ਫੇਰ ਇਹਨਾਂ ਦੇ ਨਾਲ ਰਹੇ। ਉਸ ਤੋਂ ਬਾਅਦ ਫੇਰ ਉਹ ਸਵਰਗ 'ਚ ਚਲੇ ਗਿਆ ਔਰ ਕਹਿੰਦਾ, ਮੈਂ ਜਾ ਰਿਹਾ, ਹੁਣ ਮੈਂ ਤੁਹਾਡੇ ਲਈ ਇੱਕ ਸਹਾਇਕ ਭੇਜਾਂਗਾ ਤੇ ਉਹ ਤੁਹਾਨੂੰ ਸਭ ਕੁਝ ਸਿਖਾਵੇਗਾ। ਤੇ ਇਹਨਾਂ ਲੋਕਾਂ ਨੇ, ਇਹ ਜਿਹੜੇ 11 ਚੇਲੇ ਦੇ ਨਾਲ ਇਹਨਾਂ ਦੇ ਸਾਰੀ ਭੀੜ, ਜਿੰਨੇ ਵੀ 100 ਲੋਕ, 120 ਲੋਕ ਇਕੱਠੇ ਹੋਏ ਆ, ਉਹ ਸਾਰੇ ਉਸ ਪਵਿੱਤਰ ਆਤਮਾ ਦੀ ਕੀ ਕਰ ਰਹੇ ਆ? ਵੇਟ ਕਰ ਰਹੇ ਆ। ਜਦੋਂ ਪਵਿੱਤਰ ਆਤਮਾ ਉਹਨਾਂ ਨੂੰ ਮਿਲਿਆ ਤੇ ਲਿਖਿਆ, ਜਿੱਦਾਂ ਜਿੱਦਾਂ ਪਵਿੱਤਰ ਆਤਮਾ ਨੇ ਬੋਲਣਾ ਉਹਨਾਂ ਨੂੰ ਦੱਸਿਆ, ਉਦਾਂ ਉਦਾਂ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ।
ਆਮੀਨ।
ਅੱਜ ਪਵਿੱਤਰ ਆਤਮਾ ਪਾਏ ਹੋਏ ਲੋਕ ਉਦਾਂ ਹੀ ਬੋਲਣਗੇ ਜਿੱਦਾਂ ਪ੍ਰਭੂ ਯਿਸੂ ਮਸੀਹ ਦਾ ਆਤਮਾ ਉਹਨਾਂ ਨੂੰ ਸਿਖਾਉਂਦਾ। ਜ਼ੋਰ ਸੇ ਬੋਲੋ, ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਸਾਡੀ ਨਜ਼ਰ ਜਿਹੜੀ ਆ ਖੁਦਾਵੰਦ ਯਿਸੂ ਮਸੀਹ ਤੇ ਟਿਕੀ ਹੋਈ ਆ, ਸਾਡੀ ਉਹਦੀ ਕਰੂਸ ਤੇ ਟਿਕੀ ਹੋਈ ਆ, ਸਾਡੀ ਉਹਦੀ ਕੁਰਬਾਨੀ ਤੇ ਟਿਕੀ ਹੋਈ ਆ, ਸਾਡੀ ਨਜ਼ਰ ਉਹਦੀ ਸਾਲਵੇਸ਼ਨ ਤੇ, ਉਹਦੀ ਮੁਕਤੀ ਤੇ, ਉਹਦੀ ਨਜਾਤ ਤੇ ਟਿਕੀ ਹੋਈ ਆ। ਅਸੀਂ ਸਾਲਵੇਸ਼ਨ ਪਾ ਲਈ, ਅਸੀਂ ਮੁਕਤੀ ਪਾ ਲਈ, ਅਸੀਂ ਚੰਗਾਈ ਪਾ ਲਈ, ਅਸੀਂ ਪਵਿੱਤਰ ਆਤਮਾ ਪਾ ਲਿਆ, ਅਸੀਂ ਹੁਣ ਹੋਰਨਾਂ ਨੂੰ ਵੰਡਣਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਪਤਰਸ ਦਾਅਵੇ ਨਾਲ ਉੱਠ ਕੇ ਖੜਾ ਹੋ ਕੇ 11 ਦੇ ਵਿੱਚੋਂ ਕਹਿ ਰਿਹਾ, ਭਾਈਓ, ਮੇਰੀ ਗੱਲ ਸੁਣੋ, ਕਿਉਂਕਿ ਅਸੀਂ ਨਸ਼ੇ ਵਿੱਚ ਨਹੀਂ ਆ। ਇਹ ਉਹ ਗੱਲ ਆ ਜਿਹੜੀ ਯੋਏਲ ਨਬੀ ਦੀ ਜ਼ੁਬਾਨੀ ਬੋਲੀ ਗਈ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਤੇ ਹਰ ਇੱਕ ਦੇ ਅੰਦਰ ਪਵਿੱਤਰ ਆਤਮਾ ਨਹੀਂ ਰਹਿ ਸਕਦਾ। ਉਸ ਪੁੱਛੋ ਕਿਉਂ? ਕਿਉਂਕਿ ਪਵਿੱਤਰ ਆਤਮਾ ਨੂੰ ਜਗ੍ਹਾ ਚਾਹੀਦੀ ਆ। ਕੀ ਚਾਹੀਦੀ ਆ? ਥਾਂ ਚਾਹੀਦਾ ਉਹਨੂੰ। ਹੁਣ ਮੰਨ ਕੇ ਚੱਲੋ ਇੱਕ ਕੁਰਸੀ ਦੇ ਉੱਤੇ ਇੱਕ ਔਰਤ ਬੈਠੀ ਆ ਤੇ ਦੂਜੀ ਔਰਤ ਉਹਦੇ ਆ ਕੇ ਕਹੇ ਵੀ ਮੈਂ ਤੇਰੀ ਕੁਰਸੀ ਦੇ ਉੱਤੇ ਜਿੱਥੇ ਤੂੰ ਬੈਠੀ, ਮੈਂ ਉੱਥੇ ਹੀ ਬਹਿਣਾ, ਉਹ ਨਹੀਂ ਬਹਿ ਸਕਦੀ। ਹਾਂ ਕਿ ਨਾ? ਕਿਉਂਕਿ ਉਹਦੇ ਵਾਸਤੇ ਉੱਥੇ ਜਗ੍ਹਾ ਹੀ ਹੈ ਨਹੀਂ ਹੈ। ਉਹਨੂੰ ਕੁਰਸੀ ਨਵੀਂ ਡਾਹੁਣੀ ਪੈਣੀ ਆ ਤੇ ਜਾਂ ਤੇ ਫਿਰ ਉਹਨੂੰ ਠਾਲਣਾ ਪੈਣਾ ਉੱਥੋਂ। ਹਾਂ, ਉਹਨੂੰ ਉੱਥੋਂ ਕੀ ਕਰਨਾ ਪੈਣਾ? ਠਾਲਣਾ ਪੈਣਾ। ਅੱਜ ਚੋਰ ਵੜਿਆ ਹੋਇਆ, ਅੱਜ ਕਈ ਤਰ੍ਹਾਂ ਦੇ ਅੰਦਰ ਜੁਗਾੜ ਰੱਖੇ ਹੋਏ ਆ ਤੇ ਪਵਿੱਤਰ ਆਤਮਾ ਦੇ ਸਾਡੇ ਕੀ ਆਵੇ? ਅੰਦਰ ਆਵੇ। ਪਹਿਲੋਂ ਬਾਕੀ ਚੀਜ਼ਾਂ ਨੂੰ ਕੀ ਕਰਨਾ ਪੈਣਾ? ਬਾਹਰ ਕੱਢਣਾ ਪੈਣਾ। ਹਾਲੇਲੂਇਆ।
ਹਾਲੇਲੂਇਆ।
ਬਾਕੀ ਮਨ ਦੀਆਂ ਇੱਛਾਵਾਂ ਨੂੰ ਕੀ ਕਰਨਾ ਪੈਣਾ? ਬਾਹਰ ਕੱਢਣਾ ਪੈਣਾ। ਮਨ ਦੇ ਖਿਆਲ ਕੀ ਕਰਨੇ ਪੈਣੇ? ਬਾਹਰ ਕੱਢਣੇ ਪੈਣੇ। ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਉਪਦੇਸ਼ ਦਿੱਤਾ, ਜਿਹਨੂੰ ਪਹਾੜੀ ਉਪਦੇਸ਼ ਕਹਿੰਦੇ ਆ। ਮੱਤੀ ਦੀ ਇੰਜੀਲ 5 ਅਧਿਆਇ ਉਹਦੀ 8 ਆਇਤ 'ਚ ਲਿਖਿਆ, ਕਹਿੰਦਾ, ਧੰਨ ਹੋ ਤੁਸੀਂ ਜਿਨ੍ਹਾਂ ਦੇ ਮਨ ਸ਼ੁੱਧ ਹਨ, ਉਹ ਪ੍ਰਭੂ ਨੂੰ ਵੇਖਣਗੇ।
ਵੇਖਣਗੇ।
ਹਾਲੇਲੂਇਆ। ਜਿਹਨੇ ਪਵਿੱਤਰ ਆਤਮਾ ਪਾ ਲਿਆ, ਉਹਨੇ ਯਿਸੂ ਮਸੀਹ ਨੂੰ ਵੇਖ ਲਿਆ। ਹਾਲੇਲੂਇਆ। ਸਾਡੇ ਵਿੱਚੋਂ ਦੀ ਹੁਣ ਦੁਸ਼ਟ ਆਤਮਾਵਾਂ ਨੂੰ ਯਿਸੂ ਮਸੀਹ ਨਜ਼ਰ ਆਉਂਦਾ, ਕਹਿੰਦੇ, ਹਾਏ ਯਿਸੂ ਮਸੀਹ ਆ ਗਿਆ, ਹਾਏ ਦੂਤ ਖੜੇ, ਹਾਏ ਆਹ ਆ ਗਿਆ। ਸਾਨੂੰ ਭਾਵੇਂ ਨਹੀਂ ਦਿਖ ਰਿਹਾ, ਲੇਕਿਨ ਅਸੀਂ ਮਹਿਸੂਸ ਕਰ ਰਹੇ ਹਾਂ ਖੁਦਾ ਸਾਡੇ ਅੰਦਰ ਆ। ਆਮੀਨ। ਪਵਿੱਤਰ ਆਤਮਾ ਅੰਦਰ ਆਏਗਾ, ਫਿਰ ਜੋ ਉਹ ਕਹੇਗਾ ਉਹੀ ਅਸੀਂ ਬੋਲਣਾ ਸ਼ੁਰੂ ਕਰ ਦਵਾਂਗੇ। ਹਾਲੇਲੂਇਆ। ਯਾਕੂਬ ਦੀ ਪੱਤਰੀ 'ਚ ਲਿਖਿਆ, ਜਿਹੜਾ ਸੰਸਾਰ ਨਾਲ ਪ੍ਰੇਮ ਰੱਖਦਾ, ਉਹ ਪਰਮੇਸ਼ਰ ਦੇ ਨਾਲ ਕੀ ਰੱਖਦਾ? ਵੈਰ ਰੱਖਦਾ। ਸੰਸਾਰ ਦੇ ਨਾਲ, ਯਾਨੀ ਕਿ ਸੰਸਾਰ ਨਾਲ ਅਸੀਂ ਸਹਿਮਤ ਨਹੀਂ ਹੋ ਸਕਦੇ। ਸੰਸਾਰ ਨਾਲ ਜਾ ਕੇ ਹਰ ਜਗ੍ਹਾ ਤੇ ਜਾ ਕੇ ਅਸੀਂ ਮੱਥਾ ਨਹੀਂ ਟੇਕ ਸਕਦੇ, ਲੰਗਰ ਪ੍ਰਸ਼ਾਦ ਨਹੀਂ ਖਾ ਸਕਦੇ, ਹਰ ਇੱਕ ਨਾਲ ਅਸੀਂ ਗਾਲੀ ਗਲੋਚ ਨਹੀਂ ਕਰ ਸਕਦੇ, ਹਰ ਇੱਕ ਨਾਲ ਅਸੀਂ ਬਹਿ ਕੇ ਭੋਗ ਬਿਲਾਸ ਨਹੀਂ ਕਰ ਸਕਦੇ, ਹਰ ਜਗ੍ਹਾ ਤੇ ਜਾ ਕੇ ਅਸੀਂ ਦਾਰੂ ਛਿੱਕਾ ਨਹੀਂ ਕਰ ਸਕਦੇ, ਡਾਂਸ ਵਾਂਸ ਨਹੀਂ ਕਰ ਸਕਦੇ। ਤੋ ਹਰ ਚੀਜ਼ਾਂ ਅਸੀਂ ਨਹੀਂ ਕਰ ਸਕਦੇ, ਕਿਉਂਕਿ ਸਾਡੇ ਅੰਦਰ ਪਵਿੱਤਰ ਆਤਮਾ ਆ। ਕੀ ਆ ਸਾਡੇ ਅੰਦਰ? ਪਵਿੱਤਰ ਆਤਮਾ। ਉਹ ਕਹੇਗਾ, ਅਸੀਂ ਉਹੀ ਬੋਲਾਂਗੇ ਤੇ ਖੁਦਾ ਸਾਨੂੰ ਗਾਈਡ ਕਰੇਗਾ। ਫਿਰ ਜੋ ਮੰਗਾਂਗੇ ਪਰਮੇਸ਼ਰ ਕੋਲੋਂ, ਉਹੀ ਹੁੰਦਾ ਜਾਵੇਗਾ। ਤਾਰੀਫ ਕਰੋ ਖੁਦਾ ਦੀ ਜ਼ੋਰ ਸੇ।
ਹਾਲੇਲੂਇਆ। ਪਵਿੱਤਰ ਆਤਮਾ ਸਾਨੂੰ ਬਹੁਤ ਕੁਝ ਸਿਖਾਉਂਦਾ ਆ। ਆਮੀਨ। ਅਸੀਂ ਆਪਣੇ ਮੋਟਰਸਾਈਕਲ ਤੇ ਬੈਠੇ, ਗੱਡੀ ਤੇ ਬੈਠੇ ਹੋਏ, ਜੌਬ ਤੇ ਜਾਂਦੇ ਹੋਏ ਜਾਂ ਕੰਮ ਤੇ ਜਾਂਦੇ ਹੋਏ ਪ੍ਰਭੂ ਨੂੰ ਕਹਿ ਸਕਦੇ, ਪ੍ਰਭੂ, ਆਪਣਾ ਪਵਿੱਤਰ ਆਤਮਾ ਮੇਰੇ ਤੋਂ ਅਲੱਗ ਨਾ ਕਰੀਂ, ਉਹ ਮੈਨੂੰ ਦੇ, ਮੈਨੂੰ ਸਿਖਾਵੇ, ਮੈਂ ਕੀ ਬੋਲਣਾ, ਮੈਂ ਕਿੱਦਾਂ ਬੋਲਣਾ, ਮੈਂ ਵੱਡੇ ਲੋਕਾਂ ਵਿੱਚ ਜਾ ਕੇ ਕਿੱਦਾਂ ਬੋਲਣਾ। ਤੇ ਪਵਿੱਤਰ ਆਤਮਾ ਤੁਹਾਨੂੰ ਉਹੀ ਬੋਲਣਾ ਦੱਸੇਗਾ, ਉਹ ਉਹਨਾਂ ਦੇ ਵਿੱਚ ਤੁਹਾਡਾ ਆਦਰ ਹੋਏਗਾ। ਮੈਂ ਕੀ ਕਹਿ ਰਿਹਾ? मैंने कहा ਤੁਹਾਡਾ ਆਦਰ ਹੋਏਗਾ ਉਹਨਾਂ ਦੇ ਵਿੱਚ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ।
ਆਮੀਨ।
मैंने कहा ਤੁਸੀਂ ਬਲੈਸ ਹੋਗੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਉਹਨਾਂ ਨੂੰ ਪਵਿੱਤਰ ਆਤਮਾ ਦੀਆਂ ਗੱਲਾਂ ਦਾ ਭੇਤ ਲੈਣਾ ਪਵੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਵਰਨਾ ਉਹਨਾਂ ਦੇ ਜੀਵਨ ਵਿੱਚ ਕੋਈ ਵੀ ਭਾਸ਼ਾ, ਕੋਈ ਵੀ ਸਾਮਰਥ ਕੰਮ ਨਹੀਂ ਕਰੇਗੀ, ਨਾ ਉਹਨਾਂ ਨੂੰ ਸਮਝ ਆਏਗੀ। ਲੇਕਿਨ ਤੁਸੀਂ ਜੋ ਬੋਲੋਗੇ ਕਲੀਸਿਆ ਦੇ ਲਈ, ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਉੱਨਤੀ ਦਾ ਕਾਰਨ ਬਣੋਗੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਹਾਲੇਲੂਇਆ।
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 ਸੋ ਪਵਿੱਤਰ ਆਤਮਾ ਨੂੰ ਗ੍ਰਹਿਣ ਕਰਨਾ ਹੈ। ਬੋਲੋ, ਮੈਂ ਪਵਿੱਤਰ ਆਤਮਾ ਲੈਣਾ ਚਾਹੁੰਦਾ ਹੈ। ਬੋਲੋ, ਮੈਂ ਪਵਿੱਤਰ ਆਤਮਾ ਲੈਣਾ ਚਾਹੁੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਜਦੋਂ ਪਵਿੱਤਰ ਆਤਮਾ ਹੋਏਗਾ, ਉਦੋਂ ਵੈਰ ਨਹੀਂ ਹੋਏਗਾ। ਪਵਿੱਤਰ ਆਤਮਾ ਹੋਏਗਾ, ਉਦੋਂ ਕਪਟਾਈ ਨਹੀਂ ਹੋਏਗੀ। ਪਵਿੱਤਰ ਆਤਮਾ ਹੋਏਗਾ, ਉਦੋਂ ਨਸ਼ਾ ਨਹੀਂ ਹੋਏਗਾ। ਪਵਿੱਤਰ ਆਤਮਾ ਹੋਏਗਾ, ਉਦੋਂ ਅਸੀਂ ਚਰਚ ਤੋਂ ਅਲੱਗ ਨਹੀਂ ਹੋਵਾਂਗੇ। ਪਵਿੱਤਰ ਆਤਮਾ ਹੋਏਗਾ, ਅਸੀਂ ਚਰਚ ਨੂੰ ਛੱਡਾਂਗੇ ਨਹੀਂ, ਅਸੀਂ ਹਮੇਸ਼ਾ ਚਰਚ ਦੇ ਅੰਦਰ ਹੋਵਾਂਗੇ ਸਬਤ ਦੇ ਦਿਨ। ਸਾਨੂੰ ਪਤਾ ਆ, ਜਿਵੇਂ ਇਹ ਲੋਕ ਇਕੱਠੇ ਸੀ, ਅਸੀਂ ਵੀ ਇਕੱਠੇ ਹੋਵਾਂਗੇ। ਪਤਰਸ ਪ੍ਰਚਾਰ ਸੁਣਾਉਂਦਾ ਸੀ, ਲੋਕਾਂ ਤੇ ਪਵਿੱਤਰ ਆਤਮਾ ਉਤਰਦਾ ਸੀ। ਅੱਜ ਮੈਂ ਵੀ ਪ੍ਰਚਾਰ ਸੁਣਾਂਗਾ, ਅੱਜ ਮੈਂ ਵੀ ਅੱਗੇ ਬੈਠਾਂਗਾ, ਪ੍ਰਭੂ ਦਾ ਦਾਸ ਪ੍ਰਚਾਰ ਸੁਣਾਏਗਾ, ਮੇਰੇ ਤੇ ਪਵਿੱਤਰ ਆਤਮਾ ਉਤਰੇਗਾ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਹਾਲੇਲੂਇਆ। ਹਾਲੇਲੂਇਆ। ਖੁਦਾ ਚਾਹੁੰਦਾ ਅਸੀਂ ਉਹਦੇ ਕੰਮ ਕਰੀਏ, ਖੁਦਾ ਚਾਹੁੰਦਾ ਉਹਦੀਆਂ ਬੋਲੀਆਂ ਬੋਲੀਏ, ਖੁਦਾ ਚਾਹੁੰਦਾ ਅਸੀਂ ਉਹਦੇ ਤਰੀਕੇ ਨਾਲ ਚੱਲੀਏ, ਲੇਕਿਨ ਸਾਨੂੰ ਅਜੇ ਤੱਕ ਸਮਝ ਨਹੀਂ। ਅਸੀਂ ਪਵਿੱਤਰ ਆਤਮਾ ਨੂੰ ਆਪਣੇ ਅੰਦਰ ਲੈਣਾ ਜਿਹੜਾ ਵਾ ਉਹ ਸਮਝਦੇ ਨਹੀਂ ਆ। ਪਵਿੱਤਰ ਆਤਮਾ ਉਦੋਂ ਅੰਦਰ ਆਂਦਾ, ਘੁਟਨੇ ਟੇਕ ਕੇ ਦੁਆ ਕਰਨੀ, ਹੇ ਪਰਮੇਸ਼ਵਰ ਮੇਰੇ ਜੀਵਨ ਵਿੱਚ ਆ, ਹੇ ਪਰਮੇਸ਼ਵਰ ਮੇਰੇ ਪਾਪ ਮਾਫ ਕਰ, ਹੇ ਪਰਮੇਸ਼ਵਰ ਮੈਂ ਤੇਰੇ ਚ ਵਧਣਾ ਚਾਹੁੰਦਾ, ਹੇ ਪਰਮੇਸ਼ਵਰ ਤੂੰ ਮੈਨੂੰ ਚਲਾ, ਹੇ ਪਰਮੇਸ਼ਵਰ ਤੇਰੀ ਮਰਜ਼ੀ ਮੇਰੇ ਜੀਵਨ ਚ ਪੂਰੀ ਹੋਵੇ। ਜਦੋਂ ਹੱਥਾਂ ਨੂੰ ਅੱਡ ਕੇ ਅਸੀਂ ਦੁਆ ਕਰਾਂਗੇ, ਪਵਿੱਤਰ ਆਤਮਾ ਝੱਟ ਅੰਦਰ ਆਏਗਾ ਯੀਸ਼ੂ ਮਸੀਹ ਦੇ। ਆਮੀਨ। ਉਹ ਚਾਹੁੰਦਾ ਆ ਅਸੀਂ ਉਹਨੂੰ ਲਈਏ ਜਿਹੜਾ ਸਾਨੂੰ ਜੀਵਨ ਦਿੰਦਾ, ਜਿਹੜਾ ਸਾਨੂੰ ਰਾਹ ਸਿਖਾਉਂਦਾ, ਜਿਹੜਾ ਸਾਨੂੰ ਉੱਤਮ ਗੱਲਾਂ ਦੱਸਦਾ, ਜਿਹੜਾ ਸਾਨੂੰ ਸਵਰਗ ਦੀ ਧਰਤੀ ਤੇ ਆ, ਸਵਰਗ ਉਤੋਂ ਬੰਦ ਆ। ਅਸੀਂ ਪ੍ਰਭੂ ਦੇ ਸਮਰਥ ਨੂੰ ਜਿਹੜਾ ਸਵਰਗ ਨੂੰ ਖੁੱਲਾ ਹੋਇਆ ਜਾਂ ਸਵਰਗ ਨੂੰ ਕਹਿ ਸਕਦੇ ਕਿ ਪ੍ਰਭੂ ਸਾਡੇ ਲਈ ਖੋਲ। ਲੇਕਿਨ ਜੇ ਅਸੀਂ ਆਪਣੇ ਜ਼ੋਰ ਨਾਲ ਕਹੀਏ ਕਿ ਸਵਰਗ ਅਸਮਾਨ ਖੁੱਲ ਜੇ, ਕਦੀ ਇਸ ਤਰ੍ਹਾਂ ਹੋਣ ਵਾਲਾ ਨਹੀਂ ਜੇ। ਇਹ ਕੋਈ ਘਰ ਦਾ ਗੇਟ ਨਹੀਂ ਆ, ਇਹ ਆਪਣੀ ਅਲਮਾਰੀ ਨਹੀਂ ਆ। ਦਿਲ ਕੀਤਾ ਚਾਬੀ ਖੋਲ੍ਹੀ, ਦਿਲ ਕੀਤਾ ਕੱਪੜੇ ਪਾ ਲਏ, ਦਿਲ ਕੀਤਾ ਕੱਪੜੇ ਲਾਹ ਤੇ, ਦਿਲ ਕੀਤਾ ਬਾਥਰੂਮ ਚ ਚਲੇ ਗਏ ਤੇ ਨਹਾ ਲਿਆ। ਨੋ, ਨੋ, ਨੋ। ਸਵਰਗ ਬੰਦ ਤੇ ਬੰਦ। ਪਵਿੱਤਰ ਆਤਮਾ ਸਾਡੇ ਅੰਦਰ ਆਏ, ਸਵਰਗ ਖੁੱਲ ਜਾਏਗਾ। ਕਿਉਂਕਿ ਇਹ ਲਿਖਿਆ ਯੀਸ਼ੂ ਮਸੀਹ ਨੇ ਜਦੋਂ ਬਪਤਿਸਮਾ ਲਿਆ ਤੇ ਉੱਪਰੋਂ ਕੀ ਖੁੱਲ ਗਿਆ? ਕੀ ਖੁੱਲ ਗਿਆ? ਆਕਾਸ਼, ਸਵਰਗ ਖੁੱਲ ਗਿਆ ਤੇ ਉਹ ਕਬੂਤਰ ਦੀ ਇੱਕ ਰੂਹ ਧਾਰ ਕੇ ਤੇ ਪਵਿੱਤਰ ਆਤਮਾ ਯੀਸ਼ੂ ਮਸੀਹ ਦੇ ਉੱਪਰ ਠਹਿਰ ਗਿਆ। ਤੇ ਉੱਤੋਂ ਇੱਕ ਆਵਾਜ਼ ਵੀ ਆਈ ਕਿ ਇਹ ਮੇਰਾ ਪਿਆਰਾ ਪੁੱਤਰ ਆ, ਜਿਸ ਤੋਂ ਮੇਰਾ ਜੀ ਕੀ ਆ।
ਪ੍ਰਸੰਨ ਉਦੋਂ ਹੁੰਦਾ ਜਦੋਂ ਖੁਦਾ ਦੀ ਅਸੀਂ ਹਰ ਵਚਨ ਤੇ ਉਹਦੀ ਵਾਚਾ, ਉਹਦੀ ਆਵਾਜ਼ ਨੂੰ ਸੁਣ ਕੇ ਉਹਦੇ ਮੁਤਾਬਕ ਚੱਲਦੇ ਹਾਂ। ਹਾਲੇਲੂਇਆ, ਹਾਲੇਲੂਇਆ। ਸੋ ਇਸ ਕਰਕੇ ਪਵਿੱਤਰ ਆਤਮਾ ਲੈਣਾ ਬੜਾ ਜ਼ਰੂਰੀ ਹੈ। ਖੁਦਾ ਤੁਹਾਨੂੰ ਪਵਿੱਤਰ ਆਤਮਾ ਦੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅੱਜ ਜਿੰਨੇ ਮੈਨੂੰ ਲਾਈਵ ਦੇਖਦੇ ਆ, ਪਵਿੱਤਰ ਆਤਮਾ ਤੁਹਾਨੂੰ ਛੂਏ ਯੀਸ਼ੂ ਦੇ ਨਾਮ ਦੇ ਵਿੱਚ। ਹਰ ਉਹ ਬਿਮਾਰੀ ਤੁਹਾਡੀ ਲਾਈਫ ਚੋਂ ਜਾਏ, ਹਰ ਉਹ ਸਟਰਗਲ ਤੁਹਾਡੀ ਲਾਈਫ ਚੋਂ ਜਾਏ, ਹਰ ਉਹ ਬੰਧਨ ਟੂਟੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਮੈਂ ਘੋਸ਼ਣਾ ਕਰਦਾ, ਯਹੋਵਾ ਦਾ ਆਤਮਾ ਤੁਹਾਡੇ ਘਰਾਂ ਵਿੱਚ ਆਏ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਬਿਜ਼ਨਸ ਵਿੱਚ ਆਏ ਯੀਸ਼ੂ ਦੇ ਨਾਮ ਦੇ ਵਿੱਚ। ਤੁਹਾਡੇ ਯੀਸ਼ੂ ਦੇ ਨਾਮ ਦੇ ਵਿੱਚ। ਤੁਹਾਡੇ ਪਰਿਵਾਰਾਂ ਚ ਆਏ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਮੈਂ ਕਹਾਂ ਐਂਜਲਸ ਆ ਰਹੇ ਤੁਹਾਡੇ ਘਰਾਂ ਦੇ ਵਿੱਚ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇੱਕ ਪ੍ਰਭੂ ਦੀ ਬੇਟੀ ਮੈਨੂੰ ਦੇਖ ਰਹੀ ਹੈ, ਉਹ ਹੱਥਾਂ ਨੂੰ ਉਠਾ ਕੇ ਪਵਿੱਤਰ ਆਤਮਾ ਮੰਗ ਰਹੀ ਆ। ਖੁਦਾ ਦਾ ਆਤਮਾ ਤੇਰੇ ਹੱਥਾਂ ਨੂੰ ਛੂ ਰਿਹਾ ਮੇਰੀ ਭੈਣ। ਮੈਂ ਵੇਖ ਰਿਹਾ ਪਵਿੱਤਰ ਆਤਮਾ ਦੇ ਦੁਆਰਾ ਤੇਰੇ ਜੀਵਨ ਵਿੱਚ ਪਰਮੇਸ਼ਵਰ ਆਪਣੇ ਕੰਮ ਕਰਨ ਦੇ ਲਈ ਐਂਟਰੀ ਕਰ ਚੁੱਕਾ ਔਰ ਪਵਿੱਤਰ ਆਤਮਾ ਨਾਲ ਭਰ ਰਹੀ ਹੈ ਤੂੰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਯਹੋਵਾ ਦਾ ਆਤਮਾ ਤੈਨੂੰ ਟੱਚ ਕਰ ਰਿਹਾ। ਮੈਂ ਦੇਖ ਰਿਹਾ ਇੱਕ ਭਰਾ ਨੂੰ ਹੀਲ ਹੁੰਦੇ ਹੋਏ, ਕਿਉਂਕਿ ਉਹਨੂੰ ਸਮਝ ਨਹੀਂ ਲੱਗਦੀ ਵਚਨ ਦੀ, ਉਹਨੂੰ ਸਮਝ ਨਹੀਂ ਲੱਗਦੀ ਪਵਿੱਤਰ ਆਤਮਾ ਦੀ, ਉਹਦਾ ਦਿਲ ਕਰਦਾ ਚਰਚ ਚ ਆਉਣ ਨੂੰ, ਲੇਕਿਨ ਮੈਂ ਉਹਨੂੰ ਦੇਖ ਰਿਹਾ ਪਵਿੱਤਰ ਆਤਮਾ ਦੀ ਸਾਮਰਥ ਨਾਲ ਯਹੋਵਾ ਦੇ ਐਂਜਲਸ ਤੈਨੂੰ ਲੈ ਕੇ ਆਏ, ਦੂਤ ਤੈਨੂੰ ਲੈ ਕੇ ਆਏ, ਖੁਦਾ ਤੈਨੂੰ ਬਲ ਦੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅੱਜ ਦੀ ਪਵਿੱਤਰ ਆਤਮਾ ਦੀ ਇਹ ਦਿੱਤੀ ਹੋਈ ਗ੍ਰੇਸ ਮੇਰੇ ਵੱਲੋਂ ਯਹੋਵਾ ਦੇ ਨਾਮ ਵਿੱਚ ਕੰਮ ਕਰੇ, ਮੇਰੇ ਖੁਦਾ ਦੇ ਵੱਲੋਂ ਕੰਮ ਕਰੇ, ਮੇਰੇ ਪਰਮੇਸ਼ਵਰ ਦੇ ਵੱਲੋਂ ਕੰਮ ਕਰੇ। ਜਿੰਨੇ ਮੈਨੂੰ ਆਨਲਾਈਨ ਦੇਖ ਰਹੇ ਆ, ਮੈਂ ਉਹਨਾਂ ਨੂੰ ਚੰਗਾਈ ਦੀ ਘੋਸ਼ਣਾ ਕਰਦਾ, ਹਰ ਉਹ ਬਿਮਾਰੀ ਤੋਂ ਆਜ਼ਾਦ ਕਰਦਾ, ਹਰ ਉਹ ਰੋਗ ਤੋਂ ਆਜ਼ਾਦ ਕਰਦਾ, ਆਜ਼ਾਦ ਕਰਦਾ। ਹਰ ਤਰ੍ਹਾਂ ਦਾ ਡਿਪਰੈਸ਼ਨ, ਰੋਗ, ਡਿਲੇ ਔਰ ਫੇਕ ਵਸਤੂ ਇਹਨਾਂ ਦੀ ਲਾਈਫ ਨੂੰ ਛੱਡ ਕੇ ਜਾਂਦੀ ਰਹੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਦਾ ਆਤਮਾ ਛੂਏ। ਮੈਂ ਪ੍ਰਭੂ ਦੇ ਨਾਮ ਦੇ ਵਿੱਚ ਆਸ਼ੀਸ਼ ਦੀ ਘੋਸ਼ਣਾ ਕਰਦਾ, ਕੰਮ ਦੇ ਰਸਤੇ ਖੋਲਦਾ, ਪਾਸਪੋਰਟ ਫਾਈਲਸ ਨੂੰ ਮਸਹ ਕਰਦਾ, ਪਰਿਵਾਰ ਨੂੰ ਆਸ਼ੀਸ਼ ਕਰਦਾ, ਗੱਡੀਆਂ ਮਸ਼ੀਨਰੀਆਂ ਨੂੰ ਆਸ਼ੀਸ਼ ਕਰਦਾ, ਕੰਮ ਦੇ ਰਸਤਿਆਂ ਨੂੰ ਖੋਲਦਾ। ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ ਵਿੱਚ ਕੰਮ ਕਰੇ, ਇੱਕ ਇੱਕ ਦੀ ਬਾਡੀ ਦੇ ਅੰਦਰ ਕੰਮ ਕਰੇ। ਅਗਰ ਕੋਈ ਬਿਮਾਰ ਆ, ਖੁਦਾ ਦਾ ਆਤਮਾ ਨੂੰ ਐਸੇ ਘੜੀ ਛੂਏ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸਾਰੇ ਰੋਗਾਂ ਤੋਂ ਮੈਂ ਆਜ਼ਾਦ ਕਰਦਾ। ਖੁਦਾ ਦੇ ਨਾਮ ਦੇ ਵਿੱਚ ਚੰਗੇ ਹੋ ਜਾਓ, ਪ੍ਰਭੂ ਯੀਸ਼ੂ ਦੇ ਨਾਮ ਹੋ ਜਾਓ, ਮੇਰੇ ਖੁਦਾ ਦੇ ਨਾਮ ਦੇ ਵਿੱਚ ਚੰਗੇ ਹੋ ਜਾਓ। ਆਤਮਿਕ ਸਪਿਰਿਟ ਤੁਹਾਡੇ ਜੀਵਨ ਵਿੱਚ ਕੰਮ ਕਰੇ ਔਰ ਖੁਦਾ ਆਪਣੇ ਸਵਰਗ ਦੇ ਦੁਆਰ ਖੋਲ ਦੇ ਔਰ ਦਾਨਾਂ ਵਰਦਾਨਾਂ ਨਾਲ ਯਹੋਵਾ ਤੁਹਾਨੂੰ ਭਰ ਦੇ। ਪਵਿੱਤਰ ਆਤਮਾ ਤੁਹਾਨੂੰ ਇਸਤੇਮਾਲ ਕਰੇ ਬੋਲਣ ਦੇ ਲਈ, ਗਵਾਹੀ ਦੇਣ ਦੇ ਲਈ ਔਰ ਯਹੋਵਾ ਆਪਣੀ ਮਹਿਮਾ ਦੇ ਲਈ ਤੁਹਾਨੂੰ ਖੜਾ ਕਰੇ। ਖੁਦਾਵੰਦ ਯੀਸ਼ੂ ਮਸੀਹ ਦੇ ਜੀਵਤ ਔਰ ਸਾਮਰਥੀ ਸਾਮਰਥੀ ਨਾਮ में मांगते हैं। ਆਮੀਨ, ਆਮੀਨ, ਆਮੀਨ। ਅਸੀਂ ਤੁਹਾਡੇ ਨਾਲ ਲਾਈਵ ਹੋਇਆ ਕਰਾਂਗੇ ਔਰ ਮੈਨੂੰ ਵਿਸ਼ਵਾਸ ਆ ਕਿ ਅੱਜ ਜਿੰਨਿਆਂ ਨੇ ਪ੍ਰੇਅਰ ਸੁਣੀ ਆ, ਉਹ ਅੱਜ ਹੀਲ ਆ। तो मैं ਦੇਖ ਰਹਾ ਹੂੰ ਪਰਮੇਸ਼ਵਰ ਦੇ ਨਾਮ ਦੇ ਵਿੱਚ ਪਵਿੱਤਰ ਆਤਮਾ ਉਹਨਾਂ ਨੂੰ ਛੂ ਰਿਹਾ, ਕਿਉਂਕਿ ਤੁਹਾਡੀਆਂ ਅੱਖਾਂ ਦੀ ਨਜ਼ਰ ਮੈਂ ਸਹੀ ਹੁੰਦੀ ਹੋਈ ਦੇਖ ਰਿਹਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਜੋ ਵਿਸ਼ਵਾਸ ਹੈ ਕਿ ਤੁਸੀਂ ਰਿਸੀਵ ਕਰ ਰਹੇ ਹੋ, ਤੇ ਜੋ ਰਿਸੀਵ ਕਰਦਾ ਉਹ ਬਰਕਤ ਪਾ ਲੈਂਦਾ। ਖੁਦਾ ਦਾ ਆਤਮਾ ਤੁਹਾਡੇ ਸਰੀਰਾਂ ਨੂੰ ਸ਼ੁੱਧ ਕਰ ਰਿਹਾ, ਕਮਰ ਦੀ ਦਰਦ ਜਾ ਰਹੀ ਹੈ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੋ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਖੁਦਾ ਦੇ ਨਾਮ ਦੇ ਵਿੱਚ ਬਲੈਸ ਹੋ ਔਰ ਗਵਾਹੀ ਨਾਲ ਵਾਪਸ ਆਓਗੇ। God bless you all. Channel ਨੂੰ ਸਬਸਕ੍ਰਾਈਬ ਕਰ ਦਿਓ ਔਰ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਨਾਲ ਇਸ ਚੈਨਲ ਨੂੰ, ਮਿਨਿਸਟਰੀ ਨੂੰ ਸ਼ੇਅਰ ਕਰੋ। ਜੀਵਨ ਦੀਆਂ ਗੱਲਾਂ, ਚਰਚ ਡੈਨੀਅਲ ministry. ਤੋ ਖੁਦਾਵੰਦ ਤੁਹਾਨੂੰ ਬਰਕਤ ਦੇ। God bless you all. ਪਰਮੇਸ਼ਵਰ ਤੁਹਾਨੂੰ ਬਰਕਤ ਦੇ। ਆਮੀਨ। ਕਿੰਨੇ ਜਣੇ ਵੇਖਦੇ?
ਕਿੰਨੇ ਜਣੇ? ਇੱਕ ਇੱਕ ਜਣੇ ਹੋਈ ਜਾਂਦੇ ਇੱਕ ਇੱਕ ਕਰਕੇ।
ਹਾਂ। ਚਾੜ੍ਹ ਦੇ ਹੁਣ ਇਹਨੂੰ ਲੈ। ਪਾਣੀ ਲਿਆਓ। ਚੱਲ ਵੀ ਤਬਲਾ ਆਪਣਾ ਬੰਦ ਕਰ।